ਕੀ ਕਰਦਾ? ਜਿਹੜੇ ਪੰਜੇ ਦੂਤ ਦੁਸ਼ਟ ਨੇ, ਅੰਦਰੋਂ ਤੰਗ ਕਰਦੇ ਨੇ, ਭਰਾਵਾਂ ਭਰਾਵਾਂ ਵਿੱਚ ਝਗੜਾ ਕਰਾ ਦਿੰਦੇ ਆ, ਪਰਿਵਾਰ ਵਿੱਚ ਝਗੜਾ ਕਰਾ ਦਿੰਦੇ, ਅੰਦਰੋਂ ਹੀ ਵਿਚਾਰ ਦਿੰਦੇ ਨੇ। ਅੰਦਰੋਂ ਆਪਾਂ ਕਹਿੰਦੇ ਮੈਨੂੰ ਕ੍ਰੋਧ ਆ ਗਿਆ, ਪਤਾ ਨਹੀਂ ਲੱਗਾ, ਮੇਰੇ ਅੰਦਰ ਤ੍ਰਿਸ਼ਨਾ ਜੀ ਚੱਲ ਪਈ, ਪਤਾ ਨਹੀਂ ਲੱਗਾ, ਲੋਭ ਆ ਗਿਆ, ਪਤਾ ਨਹੀਂ ਲੱਗਾ। ਉਹ ਪੰਜੇ ਹੀ ਆ, ਭਰਾਵਾਂ ਵਿੱਚ ਝਗੜਾ, ਪਰਿਵਾਰ ਵਿੱਚ ਝਗੜਾ, ਸਮਾਜ 'ਚ ਝਗੜਾ। ਜਦੋਂ ਸਿਮਰਨ ਕਰਦੇ ਆ, ਉਹ ਪਾਸੇ ਰਹਿੰਦੇ ਆ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਕਰ। ਜਿੱਥੇ ਸਿਮਰਨ ਚੱਲਦਾ, ਉਹ ਪੰਜ ਨੇੜੇ ਨਹੀਂ ਆਉਂਦੇ, ਕਿਉਂਕਿ ਉਹ ਮਨ ਦਾ ਰੱਖਿਆ ਚੱਕਰ ਬਣਿਆ ਹੁੰਦਾ ਹੈ। ਚੌਕੀ ਚੌਗਿਰਦ ਹਮਾਰੇ, ਚੌਗਿਰਦੇ ਇੱਕ ਚੌਂਕੀਕਾਰ ਹੋ ਜਾਂਦੀ, ਉਹ ਪੰਜ ਨੇੜੇ ਨਹੀਂ ਆਉਂਦੇ। ਤੇ ਜੇ ਤੁਸੀਂ ਸਿਮਰਨ ਨਹੀਂ ਕਰਦੇ, ਫਿਰ ਇਹ ਪੰਜੇ ਤੁਹਾਡੇ ਸਿਰ ਤੇ ਚੜ੍ਹੇ ਰਹਿੰਦੇ। ਬਾਣੀ ਪੜ੍ਹੋਗੇ, ਅੰਦਰੋਂ ਵਿਚਾਰ ਦੇਈ ਜਾਣਗੇ, ਕੁਛ ਮੰਗ ਲਾ, ਕੋਈ ਦੁੱਖਾਂ ਸੁੱਖਾਂ ਦੇ ਵਿੱਚ ਅਰਦਾਸ ਕਰਦੇ, ਕੋਈ ਕਿਤੇ ਕੋਈ ਕਿਤੇ। ਉਹ ਤੁਹਾਡਾ ਬਾਣੀ ਦਾ ਫਲ ਵੀ ਇਹਨਾਂ ਨੇ, ਮਾਇਆ ਨੇ ਆਪਦੇ ਇਸੇ ਸੰਸਾਰ ਦੇ ਵਿੱਚ ਖਰਚਾਈ ਜਾਣਾ। ਤੇ ਜੇ ਆਪਾਂ ਫਲ ਜੋੜਿਆ ਹੀ ਨਹੀਂ, ਜਿਵੇਂ ਸਿਮਰਨ ਜਮ੍ਹਾਂ ਹੁੰਦਾ ਰਹਿੰਦਾ ਹੁੰਦਾ ਰਹਿੰਦਾ, ਆਪਾਂ ਉਹਦੇ ਵੰਡੇ ਨਹੀਂ ਕੁਛ ਮੰਗਦੇ, ਸਾਡੇ ਅੰਦਰ ਨਾਮ ਅਤੇ ਅੰਮ੍ਰਿਤ ਰਸ ਆਪਣੇ ਆਪ ਪ੍ਰਗਟ ਹੋ ਜਾਂਦਾ। ਮਹਾਰਾਜ ਕਹਿੰਦੇ ਨੇ ਬੜਾ ਵਿਵੇਕੀ ਹੈ, ਮੇਰਾ ਪਿਆਰਾ ਹੈ, ਮੈਨੂੰ ਚਾਹੁੰਦਾ, ਠੀਕ ਨਹੀਂ? ਕਿਉਂਕਿ ਇੱਕ ਮਾਇਆ ਹੈ, ਉਹ ਪਦਾਰਥਾਂ ਵਿੱਚ ਚੱਲਦੀ। ਤੇ ਜਿਹੜੇ ਭਾਣੇ ਵਿੱਚ ਆ ਗਏ, ਤੁਸੀਂ ਰੋਜ਼ ਕਹਿੰਦੇ ਹੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਫਿਰ ਅੱਗੇ ਕੀ ਕਹਿੰਦੇ ਹੋ? ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਵਿਵੇਕ ਕੀ ਹੈ? ਸੱਚੇ ਪਾਤਸ਼ਾਹ ਇੰਨਾ ਕੁ ਵਿਵੇਕ ਸਾਨੂੰ ਦਿਓ ਵੀ ਅਸੀਂ ਭਗਤੀ ਕਰਕੇ ਵੀ ਉਹਦੇ ਵੰਡੇ ਮਾਇਆ ਦੇ ਪਦਾਰਥ ਮੰਗਦੇ ਹਾਂ। ਤੇ ਭਗਤੀ ਤਾਂ ਤਾਂ ਕਰਨੀ ਸੀ ਵੀ ਸਾਡੀ ਤ੍ਰਿਸ਼ਨਾ ਖਤਮ ਹੋ ਜਾਏ, ਸਾਨੂੰ ਮੰਗਣ ਦੀ ਲੋੜ ਨਾ ਪਏ, ਸਾਡਾ ਲੋਭ ਖਤਮ ਹੋਵੇ। ਜੇ ਮਨ ਨੂੰ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ, ਭੁੱਖ ਲੱਗੀ ਹੋਈ ਹੈ, ਮੰਨ ਲਓ ਆਪਾਂ ਨੂੰ ਪਿਆਸ ਲੱਗਦੀ ਹੈ, ਆਪਣੀ ਕਿੰਨੀ ਉਮਰ ਹੋ ਗਈ, ਪਿਆਸ ਦਾ ਕੋਈ ਇਲਾਜ ਹੈ? ਪਾਣੀ ਪੀਤੀ ਜਾਂਦੇ ਹਾਂ ਫਿਰ ਲੱਗ ਪੈਂਦੀ, ਫਿਰ ਪੀਂਦੇ ਹਾਂ ਫਿਰ ਲੱਗ ਪੈਂਦੀ, ਫਿਰ ਪੀਂਦੇ ਹਾਂ ਫਿਰ ਲੱਗ ਜਾਂਦੀ। ਤੇ ਜੇ ਪਿਆਸ ਲੱਗਣੀ ਬੰਦ ਹੋ ਜਾਏ, ਪਾਣੀ ਪੀਣ ਦੀ ਕੀ ਲੋੜ ਹੈ? ਤੇ ਮਹਾਰਾਜ ਕੀ ਕਹਿੰਦੇ? ਭੁੱਖਿਆਂ ਭੁੱਖ ਨਾ ਉਤਰੀ। ਤੁਹਾਡੇ ਦਰ ਤੇ ਆਉਣੇ ਆ, ਦਾਤਾਂ ਮਿਲਦੀਆਂ ਨੇ। ਇਹ ਭੁੱਖਾ ਫਿਰ ਕਹਿੰਦਾ ਹੋਰ ਮੰਗ ਕੇ ਲਿਆ, ਹੋਰ ਮੰਗ ਕੇ ਲਿਆ, ਹੋਰ ਮੰਗ। ਤੇ ਮੈਂ ਮੰਗਣ 'ਚ ਹੀ ਰਹਿਣਾ, ਉਧਰੋਂ ਸਵਾਸਾਂ ਦਾ ਧਨ ਖਤਮ ਹੋ ਜਾਂਦਾ, ਫਿਰ ਜੂਨਾਂ 'ਚ ਚਲਿਆ ਜਾਂਦਾ ਮੈਂ। ਤੇ ਜੇ ਮੈਨੂੰ ਇਹ ਭੁੱਖ ਮੇਰੀ ਇਲਾਜ ਕਰ ਦਿਓ, ਉਹ ਕਹਿੰਦੇ ਇਸੇ ਭੁੱਖ ਦਾ ਤਾਂ ਮਾਇਆ ਫਾਇਦਾ ਚੁੱਕ ਰਹੀ ਹੈ, ਪੰਜੇ ਦੂਤ ਫਾਇਦਾ ਚੁੱਕ ਰਹੇ। ਜੇ ਤੂੰ ਸਿਮਰਨ ਕਰੇਗਾ, ਤੇਰੇ ਅੰਦਰ ਵਿਵੇਕ ਆ ਜਾਏਗਾ। ਇਹ ਭਰੋਸਾ ਕਰਨਾ ਵੀ ਪਦਾਰਥਾਂ ਦੀ ਫਿਕਰ ਹੈ ਪਰਮੇਸ਼ਰ ਨੂੰ, ਉਹਨੇ ਡਿਊਟੀ ਲਾਈ ਕਾਲ ਦੀ, ਮਾਇਆ ਦੀ। ਪਿਤਾ ਕਿਰਪਾਲ ਆਗਿਆ ਇਹ ਦੀਨੀ, ਬਾਰਕ ਮੁਖ ਮੰਗੇ ਸੋ ਦੇਣਾ। ਤੇ ਪਰ ਬਾਲਕ ਕੀ ਚਾਹੁੰਦਾ ਹੈ? ਨਾਨਕ ਬਾਰਕ ਦਰਸ ਪ੍ਰਭ ਚਾਹੇ। ਸਾਥਾਂ ਪਾਸੇ ਚੱਲ ਜਾਂਦੀ। ਮਹਾਰਾਜ ਕਹਿੰਦੇ ਇਹਦੇ ਬਾਰੇ ਸੋਚਣ ਦੀ ਲੋੜ ਨਹੀਂ, ਇਹ ਮੈਂ ਰਿਜ਼ਕ ਪਾ ਕੇ ਮਾਇਆ ਕਾਲ ਦੀ ਡਿਊਟੀ ਲਾਈ, ਉਹ ਤੁਹਾਨੂੰ ਪਾਲੂਗੀ। ਇੱਕ ਤਾਂ ਕਿ ਤੁਹਾਡੇ ਅੰਦਰ ਨਾਮ ਪ੍ਰਗਟ ਹੋ ਜਾਏ, ਰਸ ਪ੍ਰਗਟ ਹੋ ਜਾਏ। ਜੇ ਸਵਾਸਾਂ ਦਾ ਧਨ ਖਤਮ ਹੋ ਗਿਆ, ਮਾਇਆ ਸਾਨੂੰ ਮੂਰਖ ਬਣਾ ਰਹੀ ਹੈ, ਪਾਗਲ ਬਣਾ ਰਹੀ ਹੈ, ਜਾਣ ਜਾਣ ਕੇ ਸਾਡੇ ਅੰਦਰ ਡਿਜ਼ਾਇਰਸ ਪੈਦਾ ਕਰਦੀ ਹੈ, ਲਸਟ ਪੈਦਾ ਕਰਦੀ ਹੈ, ਪਤਾ ਨਹੀਂ ਕਿਹੜੇ ਕਿਹੜੇ ਔਗਣ ਪੈਦਾ ਕਰੇ। ਇੱਧਰ ਨਾ ਇਹ ਸਭ ਦੇ ਵਿਚਾਰ, ਧਿਆਨ, ਅਨਹਦ ਬਾਣੀ, ਅੰਮ੍ਰਿਤ ਰਸ, ਕਿਸ ਤਰ੍ਹਾਂ ਅਸੀਂ ਸਰੀਰ ਤੋਂ ਉੱਪਰ ਉੱਠ ਕੇ ਆਪ ਦੇ ਨਾਮ ਦਾ ਧਨ ਪ੍ਰਾਪਤ ਕਰ ਸਕਦੇ ਹਾਂ, ਸਹਿਜ ਵਿੱਚ ਜਾਣ ਤੇ ਕਿਵੇਂ ਸਾਨੂੰ ਜੋ ਗੁਰਬਾਣੀ ਵਿੱਚ ਅਨਹਦ ਬਾਣੀ ਦਾ ਜ਼ਿਕਰ ਆਇਆ, ਨਾਦ ਦਾ ਜ਼ਿਕਰ ਆਇਆ, ਸਹਿਜ ਧੁਨ ਦਾ ਜ਼ਿਕਰ ਆਇਆ, ਉਹ ਕਿਵੇਂ ਸਰਵਣ ਹੁੰਦੀ ਹੈ, ਕਿਵੇਂ ਅਭਿਆਸੀ ਜੀਵ ਸਿਮਰਨ ਤੋਂ ਉੱਪਰ ਉੱਠ ਕੇ ਆਤਮਿਕ ਮੰਡਲਾਂ ਦੇ ਵਿੱਚ ਆਨੰਦ ਮਾਣਦਾ, ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ। ਸੋ ਉਹ ਆਨਲਾਈਨ ਵੀ ਚੱਲ ਰਿਹਾ। ਸੋ ਆਪ ਜੀ ਦੇ ਇਲਾਕੇ ਵਿੱਚ ਸਮਾਂ ਮਿਲਿਆ, ਬਹੁਤ ਧੰਨਵਾਦ ਹੈ ਗੁਰਦੁਆਰਾ ਸਾਹਿਬ ਜੀ ਦੀ।